ਤੇ ਗੁਰੂ ਸਾਹਿਬ ਦੀ ਓਟ ਆਸਰਾ ਲੈ ਕੇ ਅਸੀਂ ਚੱਲੇ ਸੀਗੇ ਤੇ ਉਹਦੇ ਵਿੱਚ ਅਸੀਂ ਕਾਮਯਾਬੀ ਵੱਲ ਵਧ ਰਹੇ ਹਾਂ ਤੇ ਉਮੀਦ ਆ ਕਿ ਸੱਚੇ ਪਾਤਸ਼ਾਹ ਬਹੁਤ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿ/ਤਪਾਲ ਸਿੰਘ ਨੂੰ ਜਿਤਾਉਣਗੇ। ਕਿ ਇਹ ਜਿਹੜੀ ਜਿੱਤ ਹੋਏਗੀ, ਇਹ 84 ਦੇ ਸ਼ਹੀਦਾਂ ਨੂੰ ਸਮਰਪਿਤ ਹੋਏਗੀ। ਆਪਾਂ ਕੋਈ ਇਹੋ ਜਿਹਾ ਢੋਲ ਢਮੱਕੇ ਵਾਲਾ ਕੰਮ ਨਹੀਂ ਕਰਨਾ। ਆਪਾਂ ਉਦੋਂ ਬਾਅਦਾਂ ਵਿੱਚ ਵੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ, ਸੰਗਤਾਂ ਦਾ ਧੰਨਵਾਦ ਕਰਨਾ।
ਅੰਮ੍ਰਿ/ਤਪਾਲ ਦੀ ਜਿੱਤ ਹੋਣ ਡਈ ਹੈ, ਬਹੁਤ ਹੀ ਬਹੁਤ ਖੁਸ਼ੀ, ਇਲਾਕੇ ਨੇ ਬੜਾ ਸਹਿਯੋਗ ਦਿੱਤਾ, ਬਹੁਤ ਚੰਗਾ ਹੈ ਅੰਮ੍ਰਿ/ਤਪਾਲ, ਕੋਈ ਬਹੁਤ ਚੰਗੇ ਕੰਮ ਦਾ ਚੰਗੇ ਨਤੀਜੇ ਆਉਂਦੇ ਹੁੰਦੇ ਆ।
ਬੀਬੀ ਖਾਲੜਾ ਦਾ ਤੇ ਜਿਹੜਾ ਹੈਗਾ ਉਹ ਵਾਕਿਆ ਹੀ ਮਾਝੇ ਦੇ ਲੋਕਾਂ ਨੇ ਜਿਹੜਾ ਵਾ ਤੇ ਦੁਆਬੇ ਦੇ ਮਾਲਵੇ ਦਿਆਂ ਨੇ ਉਹਨੂੰ ਮਿਹਣਾ ਜਿਹੜਾ ਲਾਹ ਦਿੱਤਾ ਵਾ।
ਸਤਿ ਸ਼੍ਰੀ ਅਕਾਲ, pro punjab tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਤਾਂ ਸਭ ਤੋਂ ਹੌਟ ਸੀਟ ਖਡੂਰ ਸਾਹਿਬ ਬਣੀ ਹੋਈ ਆ, ਕਿਉਂਕਿ ਭਾਈ ਅੰਮ੍ਰਿ/ਤਪਾਲ ਸਿੰਘ ਇੱਥੋਂ ਖੜੇ ਹੋਏ ਸੀ। ਤਾਂ ਜੱਲੂਪੁਰ ਖੇੜੇ ਦੇ ਵਿੱਚ ਮੌਜੂਦ ਆ, ਉਹਨਾਂ ਦੇ ਚਾਚਾ ਜੀ ਨੇ ਜਿਹੜੇ ਸਾਡੇ ਨਾਲ ਨੇ। ਤਾਂ ਬਾਪੂ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਹੁਣ ਤੱਕ 40,000 ਤੋਂ ਪਲੱਸ ਹੈ ਜਿਹੜੀ ਲੀਡ ਲੈ ਚੁੱਕੇ ਨੇ ਭਾਈ ਅੰਮ੍ਰਿ/ਤਪਾਲ ਸਿੰਘ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਜਾਬ ਦੀਆਂ ਤੇ ਖਾਸ ਕਰਕੇ ਹਲਕਾ ਖਡੂਰ ਸਾਹਿਬ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇੱਕ ਮਨ ਚਿੱਤ ਹੋ ਕੇ ਤੇ ਇਹਦੇ ਵਿੱਚ ਹਿੱਸਾ ਲਿਆ ਤੇ ਉਹਨਾਂ ਦੀ ਬਦੌਲਤ ਹੀ ਤੇ ਗੁਰੂ ਸਾਹਿਬ ਦੀ ਓਟ ਆਸਰਾ ਲੈ ਕੇ ਅਸੀਂ ਚੱਲੇ ਸੀਗੇ ਤੇ ਉਹਦੇ ਵਿੱਚ ਅਸੀਂ ਕਾਮਯਾਬੀ ਵੱਲ ਵਧ ਰਹੇ ਹਾਂ ਤੇ ਉਮੀਦ ਆ ਕਿ ਸੱਚੇ ਪਾਤਸ਼ਾਹ ਬਹੁਤ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿ/ਤਪਾਲ ਸਿੰਘ ਨੂੰ ਜਿਤਾਉਣਗੇ।
ਤਾਂ ਲੀਡ ਬਹੁਤ ਵੱਡੀ ਲਿਜਾ ਰਹੇ ਨੇ ਭਾਈ ਅੰਮ੍ਰਿ/ਤਪਾਲ ਸਿੰਘ, ਪਰ ਵਿਰੋਧੀ ਸੀ ਜਿਹੜੇ ਉਹ ਲਗਾਤਾਰ ਤੰਜ ਕੱਸ ਰਹੇ ਸੀ। ਉਹ ਕਹਿੰਦੇ ਗਰਮ ਖਿਆਲੀ ਨੇ ਤੇ ਗਰਮ ਖਿਆਲੀ ਉਹ ਨਾਲ ਨੇ ਇਹਨਾਂ ਦੇ, ਸਿਰਫ ਸੋਸ਼ਲ ਮੀਡੀਆ ਤੇ ਆ, ਵੋਟਾਂ ਨਹੀਂ ਪੈਣੀਆਂ। ਹੁਣ ਕਿਵੇਂ ਦੇਖ ਰਹੇ ਹੋ, ਕੀ ਕਹਿਣਾ ਚਾਹੋਗੇ ਉਹਨਾਂ ਵਿਰੋਧੀਆਂ ਨੂੰ? 40,000 ਦੀ ਲੀਡ ਕੋਈ ਛੋਟੀ ਨਹੀਂ ਹੁੰਦੀ।
ਇਹ ਦੇਖੋ ਜੀ, ਸੰਗਤਾਂ ਹੀ ਉਹਨਾਂ ਨੂੰ ਜਵਾਬ ਦੇ ਰਹੀਆਂ, ਅਸੀਂ ਤੇ ਉਹਨਾਂ ਨੂੰ ਕੋਈ ਜਵਾਬ ਨਹੀਂ ਦੇਣਾ। ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਇਹ ਸੰਗਤਾਂ ਹੀ ਦੱਸਣਗੀਆਂ ਕਿ ਗਰਮ ਖਿਆਲੀ ਕੌਣ ਆ, ਜਾਂ ਇਹ ਲੋਕੀ ਜਿਹੜੇ ਲੋਕਾਂ ਨੂੰ ਐਵੇਂ ਡਰਾ ਰਹੇ ਸੀਗੇ, ਜਾਂ ਸਰਕਾਰਾਂ ਵੀ ਜਿਹੜੀਆਂ ਇੱਦਾਂ ਦਾ ਨੈਰੇਟਿਵ ਸਿਰਜ ਰਹੀਆਂ ਪਿਛਲੇ ਸਾਲ ਤੋਂ, ਉਹ ਜਿਹੜਾ ਵਾ ਉਹ ਸੰਗਤਾਂ ਨੇ ਦੂਰ ਕਰ ਦਿੱਤਾ ਇਹਨਾਂ ਦਾ ਭੁਲੇਖਾ ਜਿਹੜਾ ਸੀਗਾ ਵੀ ਜਿਹੜੇ ਪੰਥਕ ਆਪਣੇ ਆਪਣੇ ਮੋਢਿਆਂ 'ਤੇ ਭਾਰ ਚੱਕੀ ਫਿਰਦੇ ਸੀਗੇ ਕਿ ਅਸੀਂ ਜਿਹੜਾ ਵਾ ਅਸੀਂ ਤੇ ਕੋਈ ਦਾਅਵਾ ਨਹੀਂ ਕਰਦੇ, ਅਸੀਂ ਤੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਸੀਗੇ। ਤੇ ਹੁਣ ਵੀ ਜਿਹੜੀ ਜਿੱਤ ਹੋਏਗੀ, ਇਹ 84 ਦੇ ਸਿੰਘਾਂ ਨੂੰ ਇਹ ਸਮਰਪਿਤ ਹੋਏਗੀ। ਅਸੀਂ ਕੋਈ ਜਸ਼ਨ ਨਹੀਂ, ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਆ ਜਿੱਤ ਵਾ, ਇਹ 84 ਦੇ ਸਿੰਘਾਂ ਨੂੰ ਸਮਰਪਿਤ ਹੋਏਗੀ। ਆਪਾਂ 6 ਜੂਨ ਤੋਂ ਬਾਅਦਾਂ ਕੋਈ ਸਮਾਗਮ ਕਰਾਂਗੇ, ਆਪਾਂ ਬਿਲਕੁਲ ਸ਼ਾਂਤ ਮਾਹੌਲ ਦੇ ਵਿੱਚ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਨੀ ਹੈ। ਤੇ ਇਸ ਕਰਕੇ ਦੁਬਾਰਾ ਮੀਡੀਆ ਦਾ ਵੀ, ਜਿੰਨੀਆਂ ਵੀ ਸੰਗਤਾਂ ਦੇਸ਼ ਵਿਦੇਸ਼ ਤੋਂ ਵੀ ਇਹਦੇ ਵੋਟਾਂ ਦੇ ਵਿੱਚ ਆਪਣਾ ਹਮਾਇਤ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਪਿੰਡ ਘਰ ਦੇ ਵਿੱਚ ਕੀ ਮਾਹੌਲ ਆ, ਪਿੰਡ 'ਚ ਕੀ ਮਾਹੌਲ ਆ? ਲੋਕਾਂ ਦੇ ਫੋਨ ਆ ਰਹੇ ਹੋਣਗੇ ਬਾਹਰੋਂ ਵੀ, ਰਿਸ਼ਤੇਦਾਰਾਂ ਦੇ, ਕੀ ਕਹਿ ਰਹੇ ਨੇ?
ਨਹੀਂ ਦੇਖੋ ਜੀ, ਬਹੁਤ ਬਹੁਤ ਸੰਗਤਾਂ ਦਾ ਦੇਖੋ ਜੀ ਬੜਾ ਉਤਸ਼ਾਹ ਹੀ, ਬੜੀ ਖੁਸ਼ੀ ਦੀ ਲਹਿਰ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ ਪੰਜਾਬ ਦੀਆਂ 14 ਸੀਟਾਂ ਚੰਡੀਗੜ੍ਹ ਦੀ ਨੂੰ ਪਾ ਕੇ, ਪਰ ਜਿਹੜੀ ਖਡੂਰ ਸਾਹਿਬ ਦੇ ਹਲਕੇ ਦੀ ਸੀਟ ਸੀ, ਉਹ 'ਤੇ ਸਾਰੀਆਂ ਨਿਗਾਹਾਂ ਟਿਕੀਆਂ ਹੋਈਆਂ ਸੀ ਅਤੇ ਉਹਦੇ ਵਿੱਚ ਬੜੀ ਕਾਮਯਾਬੀ ਨਾਲ ਅੱਗੇ ਹੋ ਰਹੇ ਆ ਅਤੇ ਵਾਹਿਗੁਰੂ ਕਰੇ ਜਿੱਦਾਂ ਹੀ ਸੰਗਤਾਂ ਦੀ ਉਮੀਦ ਉਹਦੇ ਹਿਸਾਬ ਨਾਲ ਰਿਜ਼ਲਟ ਆਉਣਗੇ।
ਤਾਂ ਜਿਵੇਂ ਸਿੱਧੂ ਮੂਸੇ ਵਾਲੇ ਨੇ ਕਿਹਾ ਸੀ, ਇਹਨਾਂ ਦੋਗਲਿਆਂ ਬੀਬੀ ਖਾਲੜਾ ਹਰਾਈ, ਕਦੇ ਖਡੂਰ ਸਾਹਿਬ ਵਾਲਿਆਂ ਨੂੰ ਕਿਹਾ ਸੀ ਉਹਨੇ, ਤਾਂ ਇਸ ਵਾਰ ਫਿਰ ਬੀਬੀ ਖਾਲੜਾ ਵੀ ਜਿਤਾਤੀ ਤੁਸੀਂ ਨੇ, ਭਾਈ ਅੰਮ੍ਰਿਤਪਾਲ ਸਿੰਘ ਵੀ ਜਿਤਾਤਾ ਇੱਥੋਂ ਦੇ ਲੋਕਾਂ ਨੇ।
ਬੀਬੀ ਖਾਲੜ, ਇਹ ਜਿੱਤ ਹੀ ਬੀਬੀ ਖਾਲੜਾ ਦੇ ਬਹੁਤ ਹੀ ਉਹਨਾਂ ਦਾ ਵੱਡਾ ਯੋਗਦਾਨ ਵਾ। ਉਹਨਾਂ ਨੇ ਬੜਾ ਹੀ ਵਧੀਆ ਰੋਲ ਨਿਭਾਇਆ। ਉਹ ਪਹਿਲੇ ਦਿਨ ਤੋਂ ਸਾਡੇ ਨਾਲ ਜਿਹੜੇ ਸੀਗੇ ਸਟਾਰ ਪ੍ਰਚਾਰਕ ਦੇ ਤੌਰ 'ਤੇ ਵਿਚਰੇ ਆ ਅਤੇ ਉਹਨਾਂ ਨੇ ਦਿਨ ਰਾਤ ਇੱਕ ਕਰ ਛੱਡਿਆ। ਜਿੰਨੇ ਵੀ ਅਸੀਂ ਮੋਰਚੇ ਦੇ ਵਿੱਚੋਂ ਸਾਡੇ ਪਹਿਲੇ ਤੋਂ ਸਹਿਯੋਗੀ ਸੀ, ਉਹਨਾਂ ਦਾ ਖਾਸ ਕਰਕੇ ਬਹੁਤ ਬਹੁਤ ਧੰਨਵਾਦ ਆ ਬੀਬੀ ਖਾਲੜਾ ਦਾ। ਅਤੇ ਜਿਹੜਾ ਹੈਗਾ ਉਹ ਵਾਕਿਆ ਹੀ ਮਾਝੇ ਦੇ ਲੋਕਾਂ ਨੇ ਜਿਹੜਾ ਵਾ ਅਤੇ ਦੁਆਬੇ ਦੇ ਮਾਲਵੇ ਦਿਆਂ ਨੇ ਉਹਨੂੰ ਮਿਹਣਾ ਜਿਹੜਾ ਲਾ ਦਿੱਤਾ ਵਾ।
ਤਾਂ ਸਭ ਤੋਂ ਵੱਡਾ ਕਾਰਨ ਕੀ ਮੰਨਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦਾ? ਕਿਉਂਕਿ ਜਿਸ ਤਰੀਕੇ ਨਾਲ ਮਾਹੌਲ ਸਿਰਜਿਆ ਜਾ ਰਿਹਾ ਸੀ ਵਿਰੋਧੀਆਂ ਵੱਲੋਂ, ਵਿਰਸਾ ਸਿੰਘ ਵਲਟੋਹਾ ਲਗਾਤਾਰ ਕਹਿ ਰਹੇ ਸੀ, ਤੰਜ ਕੱਸ ਰਹੇ ਸੀ, ਕੁਲਬੀਰ ਜੀਰਾ ਤੰਜ ਕੱਸ ਰਹੇ ਸੀ, ਹੋਰ ਵੀ ਤੰਜ ਕੱਸ ਰਹੇ ਸੀ। ਸਭ ਤੋਂ ਵੱਡਾ ਕਾਰਨ ਕੀ ਲੱਗਦਾ, ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੁਣਿਆ ਕਿਉਂ ਆ, ਵਿਸ਼ਵਾਸ ਕਿਵੇਂ ਕਿਉਂ ਜਤਾਇਆ, ਕਿਹੜੇ ਕਾਰਨ ਕਰਕੇ?
ਇਹ ਸਰਕਾਰਾਂ ਨੇ ਜਿਹੜਾ ਧੱਕਾ ਕੀਤਾ ਸੀ, ਬਿਲਕੁਲ ਧੱਕਾ ਕੀਤਾ ਸੀ, ਧੱਕੇ ਦੇ ਵਿਰੋਧੀ ਆ। ਪੰਜਾਬ ਨਾਲ ਤਾਂ ਪਹਿਲਾਂ ਹੀ ਬੜੀਆਂ ਬੇਇਨਸਾਫੀਆਂ ਹੋਈਆਂ ਵਾ 74 47 ਤੋਂ ਲੈ ਕੇ, ਪਰ ਇਹ ਜਿਹੜਾ ਪਿਛਲੇ ਸਾਲ ਜਿਹੜਾ ਇੱਦਾਂ ਦਾ ਦਹਿਸ਼ਤ ਦਾ ਮਾਹੌਲ ਬਣਾ ਕੇ ਲੋਕਾਂ ਦੇ ਵਿੱਚ ਦਹਿਸ਼ਤ ਪਾਈ ਸੀ, ਇਹ ਉਹਦੇ ਵਿਰੋਧੀ ਆ ਜਿਹੜਾ ਲੋਕਾਂ ਦਾ ਗੁੱਸਾ, ਕਿਉਂਕਿ ਉਦੋਂ ਤਾਂ ਬੜੇ ਫੋਰਸਾਂ ਲਾ ਕੇ ਲੋਕਾਂ ਨੂੰ ਦਬਾ ਦਿੱਤਾ ਸੀਗਾ ਅਤੇ ਲੋਕਾਂ ਨੇ ਦੱਸਤਾ ਕਿ ਨਹੀਂ, ਉਹ ਭਾਈ ਸਾਹਿਬ ਚੰਗੇ ਕੰਮ ਕਰ ਰਹੇ, ਉਹ ਜਵਾਨੀ ਨੂੰ ਬਚਾ ਰਹੇ ਸੀਗੇ। ਅਤੇ ਜਵਾਨੀ ਜਿਹੜੀ ਆ ਉਹ ਇਸ ਟਾਈਮ ਤੁਹਾਨੂੰ ਪਤਾ ਹੀ ਰੋਜ਼ ਘਰਾਂ ਦੇ ਘਰ ਖਾਲੀ ਹੋ ਰਹੇ ਆ ਅਤੇ ਮਾਵਾਂ ਵਿਲਕਦੀਆਂ ਵਾ, ਅਤੇ ਉਹਦੇ ਵਿਰੋਧੀ ਆ ਲੋਕਾਂ ਦਾ ਜਿਹੜਾ ਫਤਵਾ ਦੇ ਰਹੇ ਆ ਗੁਰੂ ਸਾਹਿਬ, ਹੈ ਨਾ।
ਤਾਂ ਜਸ਼ਨ ਜਿਹੜਾ ਤੁਸੀਂ ਕਹਿ ਰਹੇ ਸੀ, ਜਸ਼ਨ ਜਿਵੇਂ ਅਕਾਲ ਤਖਤ ਸਾਹਿਬ ਤੋਂ ਹੁਕਮ ਆਇਆ ਤਾਂ ਜਸ਼ਨ ਨਹੀਂ ਮਨਾਇਆ ਜਾਊਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਜਿੱਤਣ ਤੇ?
ਹੋਰ ਨਹੀਂ, ਇਹ ਤੁਹਾਨੂੰ ਦੁਬਾਰਾ ਤੁਹਾਡੇ ਥਰੂ ਅਸੀਂ ਦੱਸ ਰਹੇ, ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਜਿੱਤ ਹੋਏਗੀ ਇਹ 84 ਦੇ ਸ਼ਹੀਦਾਂ ਨੂੰ ਸਮਰਪਿਤ ਹੋਏਗੀ। ਆਪਾਂ ਕੋਈ ਇਹੋ ਜਿਹਾ ਢੋਲ ਢਮੱਕੇ ਵਾਲਾ ਕੰਮ ਨਹੀਂ ਕਰਨਾ। ਆਪਾਂ ਉਦੋਂ ਬਾਅਦਾਂ ਵਿੱਚ ਵੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ, ਸੰਗਤਾਂ ਦਾ ਧੰਨਵਾਦ ਕਰਨਾ। ਆਪਾਂ ਉਹਨਾਂ ਵਾਲੇ ਪਾਰਟੀਆਂ ਵਰਗਾ ਕੋਈ ਕੰਮ ਨਹੀਂ ਕਰਨਾ ਹੈਗਾ, ਕਿਉਂਕਿ ਆਪਾਂ ਜਿਹੜੇ ਵਾ ਕੋਈ ਐਡਾ ਅਡੰਬਰ ਨਹੀਂ ਕਰਨਾ ਹੈਗਾ। ਆਪਾਂ ਸੰਗਤਾਂ ਦੇ ਨਾਲ ਜਿਹੜੇ ਕੰਮ ਕਰਨ ਵਾਲੇ ਉਹ ਉਹਨਾਂ ਵੱਲ ਪਹਿਲ ਦੇਵਾਂਗੇ। ਇਹ ਨਹੀਂ ਹੈ। ਵਾਹਿਗੁਰੂ ਜੀ।
ਤਾਂ ਇੱਧਰ ਨੂੰ ਜਾਂਦੇ ਜਾਂਦੇ ਆਪਾਂ ਗੱਲਬਾਤ ਵੀ ਕਰ ਲੈਣਾ। ਦਲਜੀਤ ਅੱਗੇ ਹੋ ਜਾਓ, ਤਾਂ ਜਾਂਦੇ ਜਾਂਦੇ ਗੱਲਬਾਤ ਵੀ ਕਰਾਂਗੇ। ਤਾਂ ਉੱਧਰ ਪ੍ਰਸ਼ਾਦੇ ਪਾਣੀ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ, ਕਿੰਨੇ ਕਿੰਨੇ ਸਮੇਂ ਤੋਂ ਹੈ?
ਦੇਖੋ ਜੀ, ਇਹ ਤਾਂ ਸਾਡਾ ਫਰਜ਼ ਹੀ ਬਣਦਾ, ਜਿਹੜੀਆਂ ਸੰਗਤਾਂ ਆ ਰਹੀਆਂ ਵਾ ਉਹਨਾਂ ਨੂੰ ਪ੍ਰਸ਼ਾਦਾ ਹੀ ਛਕਾ ਰਹੇ ਹਾਂ ਵੀ ਇਹ ਤਾਂ ਸਾਡਾ ਫਰਜ਼ ਬਣਦਾ, ਇਸ ਕਰਕੇ ਪ੍ਰਸ਼ਾਦਾ ਅਤੇ ਹੋਰ ਕੋਈ ਐਡਾ ਦਾ ਕੋਈ ਕੰਮ ਨਹੀਂ ਹੈ, ਦਾਲ ਫੁਲਕਾ ਹੀ ਹੈ ਜੀ, ਉਹ ਛਕਾ ਰਹੇ ਹਾਂ ਉਹਦੇ।
ਤਾਂ ਦਿਨ ਵੀ ਉਹ ਚੱਲ ਰਹੇ ਨੇ, ਜੂਨ ਦਾ ਮਹੀਨਾ ਚੱਲ ਰਿਹਾ, ਜਦੋਂ ਸੰਤਾਪ ਜਿਹਨੂੰ ਅਸੀਂ ਕਹਿੰਦੇ ਹਾਂ ਹੰਢਾਇਆ ਪੰਜਾਬ ਨੇ, ਕੌਮ ਦੇ ਉੱਪਰ ਜਿਹੜੀ ਭੀੜ ਪਈ ਉਸ ਵੇਲੇ, ਤਾਂ ਉਹੀ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਖਡੂਰ ਸਾਹਿਬ ਦੇ ਲੋਕਾਂ ਦਾ, ਕਦੇ ਇਹੋ ਜਿਹਾ ਹੀ ਮਾਹੌਲ ਸੀਗਾ ਜਦੋਂ ਸਿਮਰਨਜੀਤ ਸਿੰਘ ਮਾਨ ਜਿੱਤੇ ਸੀਗੇ, ਉਹਨਾਂ ਨੂੰ ਵੀ ਜੇਲ੍ਹ 'ਚ ਬੈਠਿਆਂ ਨੂੰ ਜਿਤਾਇਆ ਸੀ, ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਉਹ ਵੀ ਜੇਲ੍ਹ 'ਚ ਬੈਠੇ ਨੇ, ਤਾਂ ਇਹਨਾਂ ਦੋਹਾਂ ਨੂੰ ਕਿਵੇਂ ਦੇਖਦੇ ਹੋ? ਉਹ ਵੀ ਇਹੋ ਜਿਹੀ ਘਟਨਾ ਸੀ, ਇਹ ਵੀ ਇਹੋ ਜਿਹੀ ਉਹ ਘਟਨਾ।
ਇਹ ਤਾਂ ਦੇਖੋ ਜੀ, ਉਸ ਟਾਈਮ ਵੀ ਇਸ ਤਰ੍ਹਾਂ ਦਾ ਹੀ ਮਾਹੌਲ ਸੀਗਾ। ਉਸ ਟਾਈਮ ਜਿਹੜਾ 84 ਦਾ ਹੋਇਆ ਮਾਹੌਲ, ਉਹ ਵੀ ਤੁਹਾਨੂੰ ਪਤਾ ਹੈ ਕਿ ਕਿਸ ਤਰ੍ਹਾਂ ਟੈਂਕਾਂ ਤੋਪਾਂ ਦੇ ਨਾਲ ਜਿਹੜਾ ਮੁਕੱਦਸ ਸਥਾਨ ਵਾ ਸ੍ਰੀ ਹਰਿਮੰਦਰ ਸਾਹਿਬ, ਜਿਹੜਾ ਦੁਨੀਆ ਦੇ ਵਿੱਚ ਬੜੀ ਉਹਦੀ ਵੱਖਰੀ ਪਹਿਚਾਣ ਵਾ, ਜਿੱਥੇ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਦਿੱਤਾ ਜਾਂਦਾ, ਉਹਨੂੰ ਢਹਿ ਢੇਰੀ ਕੀਤਾ ਸੀ ਅਕਾਲ ਤਖਤ ਸਾਹਿਬ ਨੂੰ। ਤੇ ਉਸ ਟਾਈਮ ਵੀ ਸੰਗਤਾਂ ਦੇ ਵਿੱਚ ਜਿਹੜਾ ਸੀ ਉਹਨਾਂ ਨੇ ਇਹ ਆਪਣੀ ਵੋਟ ਦਾ ਇਸਤੇਮਾਲ ਕਰਕੇ ਤੇ ਉਹਦਾ ਜਵਾਬ ਦਿੱਤਾ ਸੀ। ਤੇ ਹੁਣ ਵੀ ਜਿਹੜਾ ਪਿਛਲੇ ਸਾਲ ਤੋਂ ਜਦੋਂ ਭਾਈ ਸਾਹਿਬ ਪੰਜਾਬ 'ਚ ਆਏ ਸੀਗੇ ਤੇ ਉਹਨਾਂ ਦੇ ਨਾਲ ਜਿੱਦਾਂ ਦਾ ਸਰਕਾਰ ਨੇ ਵਤੀਰਾ ਕੀਤਾ, ਸਰਕਾਰ ਨੂੰ ਤਾਂ ਸਗੋਂ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਸੀ, ਪਰ ਸਰਕਾਰਾਂ ਨੇ ਬੜਾ ਇੱਦਾਂ ਦਾ ਨੈਰੇਟਿਵ ਸਿਰਜਿਆ ਸੀਗਾ ਕਿ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਦੂਜੀਆਂ ਪਾਰਟੀਆਂ ਜਿਹੜੀਆਂ ਸੀ, ਜਿਨ੍ਹਾਂ ਦੀ ਜ਼ਮੀਨ ਖਿਸਕਦੀ ਜਾ ਰਹੀ ਸੀ, ਉਹਨਾਂ ਨੇ ਵੀ ਬੜੇ ਯਤਨ ਕੀਤੇ ਕਿ ਭਾਈ ਸਾਹਿਬ ਦੇ ਕਿਰਦਾਰ ਤੋਂ ਕਿਸ ਤਰ੍ਹਾਂ ਦੇਖਿਆ ਜਾਵੇ, ਪਰ ਨਹੀਂ, ਇਹ ਸੰਗਤਾਂ ਦਾ ਤੇ ਗੁਰੂ ਸਾਹਿਬ ਦਾ ਪਿਆਰ ਸੀਗਾ ਕਿ ਉਹਦੇ ਵਿੱਚ ਕਾਮਯਾਬ ਨਹੀਂ ਹੋਏ।
ਸਹੀ ਹੈ। ਤਾਂ ਹੁਣ ਬਾਣੀ ਬਾਣਾ, ਜਿਵੇਂ ਮੰਨ ਲਓ ਭਾਈ ਸਾਹਿਬ ਬਾਣੇ ਦੇ ਵਿੱਚ ਰਹਿੰਦੇ ਨੇ, ਤਾਂ ਬਾਣੇ ਵਾਲਾ ਸਿੰਘ ਗਰਜਿਆ ਕਰੂਗਾ ਪਾਰਲੀਮੈਂਟ ਦੇ ਵਿੱਚ ਫਿਰ?
ਦੇਖੋ ਜੀ, ਅਸੀਂ ਇਹੀ ਆਸ ਕਰਦੇ ਹਾਂ, ਗੁਰੂ ਸਾਹਿਬ ਦਾ ਓਟ ਆਸਰਾ ਉਹਨਾਂ ਦੇ ਸਿਰ 'ਤੇ ਆ, ਤੇ ਜਿਹੜੇ ਪੰਜਾਬ ਨਾਲ ਧੱਕੇ ਹੋਏ ਆ, ਪੰਜਾਬ ਨਾਲ ਜਿਹੜਾ ਵੀ ਵਿਤਕਰਾ ਹੋਇਆ, ਉਹਦੀ ਆਵਾਜ਼ ਜਿਹੜੀ ਆ ਪੂਰੀ ਬੇਬਾਕੀ ਦੇ ਨਾਲ ਉਠਾਈ ਜਾਊਗੀ।
ਸਹੀ ਹੈ। ਤਾਂ ਧੰਨਵਾਦ ਜੀ ਬਹੁਤ ਬਹੁਤ।
ਬਹੁਤ ਤੁਹਾਡਾ ਧੰਨਵਾਦ ਜੀ, ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ।
ਤਾਂ ਮੈਂ ਕਹੂੰਗਾ ਇੱਧਰਲੇ ਪਾਸੇ ਨੂੰ ਦਲਜੀਤ ਜ਼ਰੂਰ ਆ ਜਿਓ, ਤਾਂ ਇੱਧਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਵੇਂ ਦੇਖ ਰਹੇ ਹੋ ਜੀ ਭਾਈ ਸਾਹਿਬ? ਭਾਈ ਸਾਹਿਬ ਲੀਡ ਤੇ ਚੱਲ ਰਹੇ ਨੇ, ਬਹੁਤ ਲੀਡ ਤੇ ਚੱਲ ਰਹੇ
ਬੜੀ ਖੁਸ਼ੀ ਵਾਲੀ ਗੱਲ ਆ, ਅੰਮ੍ਰਿ/ਤਪਾਲ ਦੀ ਜਿੱਤ ਹੋਣ ਡਈ ਆ, ਬਹੁਤ ਹੀ ਬਹੁਤ ਖੁਸ਼ੀ, ਇਲਾਕੇ ਨੇ ਬੜਾ ਸਹਿਯੋਗ ਦਿੱਤਾ, ਬਹੁਤ ਚੰਗਾ ਹੈ ਅੰਮ੍ਰਿ/ਤਪਾਲ, ਕੋਈ ਬਹੁਤ ਚੰਗੇ ਕੰਮ ਦਾ ਚੰਗੇ ਨਤੀਜੇ ਆਉਂਦੇ ਹੁੰਦੇ ਆ। ਉਹ ਠੀਕ ਹੈ ਜੀ। ਹਾਂ, ਬਹੁਤ ਖੁਸ਼ੀ ਵਾਲੀ ਗੱਲ ਆ ਜੀ, ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ, ਪੂਰੀ ਖੁਸ਼ੀ ਹੈ ਜੀ, ਤਨੋਂ ਮਨੋਂ ਧਨੋਂ ਖੁਸ਼ੀ ਹੈ ਜੀ।
ਤਾਂ ਇਸੇ ਤਰ੍ਹਾਂ ਹੋਰ ਵੀ ਅੱਗੇ। ਹਾਂਜੀ, ਖੁਸ਼ੀ ਆ ਪੂਰੀ ਤੁਹਾਨੂੰ?
ਠੀਕ ਹੈ ਜੀ, ਵਾਹਿਗੁਰੂ ਜੀ।
ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਇੱਧਰ ਵੀ ਗੱਲਬਾਤ ਕਰਨ ਦੀ ਹੋਰ ਵੀ ਅੱਗੇ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਪਿੰਡ ਜੱਲੂਪੁਰ ਖੇੜੇ ਦੇ ਵਿੱਚ ਮਾਹੌਲ ਕੀ ਹੈ, ਤੇ ਭਾਈ ਅੰਮ੍ਰਿ/ਤਪਾਲ ਸਿੰਘ ਨੇ ਜਿਹੜੇ ਉਹ ਲਗਾਤਾਰ ਲੀਡ ਆ ਜਿਹੜੀ ਉਹ ਹਾਸਲ ਕਰ ਰਹੇ ਨੇ, ਅੱਗੇ ਵਧ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਜੱਲੂਪੁਰ ਖੇੜੇ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਲੋਕ ਨੇ ਜਿਹੜੇ ਉਹ ਖੁਸ਼ੀ ਵੀ ਜਤਾ ਰਹੇ ਨੇ। ਤਾਂ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦੇ ਪਾਣੀ ਦਾ ਜਿਹੜਾ ਪ੍ਰਬੰਧ ਸੀ ਇੱਥੇ ਕੀਤਾ ਗਿਆ ਸੀ। ਤਾਂ ਇਸੇ ਤਰੀਕੇ ਦੇ ਨਾਲ ਗੱਲਬਾਤ ਹੈ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਚਾਚਾ ਜੀ ਨਾਲ ਤੇ ਉਹਨਾਂ ਦੇ ਪਿਤਾ ਜੀ ਦੇ ਨਾਲ। ਤਾਂ ਖੁਸ਼ੀ ਜ਼ਾਹਿਰ ਹੈ ਕਿਤੇ ਨਾ ਕਿਤੇ ਕਰ ਰਹੇ ਨੇ। ਤਾਂ ਬਾਈ ਜੀ, ਭਾਈ ਅੰਮ੍ਰਿ/ਤਪਾਲ ਸਿੰਘ ਲਗਾਤਾਰ ਲੀਡ ਲੈ ਕੇ ਜਾ ਰਹੇ ਨੇ, ਕਿਵੇਂ ਦੇਖਦੇ ਹੋ, ਕਿੰਨੀ ਕੁ ਖੁਸ਼ੀ ਹੈ?
ਪਹਿਲਾਂ ਤਾਂ ਖਡੂਰ ਸਾਹਿਬ ਦੀਆਂ ਜਿਹੜੀਆਂ ਆਪਣੀਆਂ ਸੰਗਤਾਂ ਸਾਰੀਆਂ ਨੂੰ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੀ ਇਹ ਜਿੱਤ ਹੈ, ਇਹ ਜਨਤਾ ਦੀ ਜਿੱਤ ਹੈ ਭਾਈ ਸਾਹਿਬ। ਠੀਕ ਹੈ ਜੀ। ਤੇ ਬਹੁਤ ਵਧੀਆ ਖੁਸ਼ੀ ਦਾ ਮਾਹੌਲ ਹੈ, ਬਹੁਤ ਵਧੀਆ ਲੱਗਦਾ। ਹਾਂਜੀ ਹਾਂਜੀ,
ਸਹੀ ਹੈ। ਤਾਂ ਜਨਤਾ ਦੀ ਜਿੱਤ ਆ। ਤੁਸੀਂ ਕਹਿੰਦੇ ਵਿਰੋਧੀ ਲਗਾਤਾਰ ਤੰਜ ਕੱਸ ਰਹੇ ਸੀ, ਉਹ ਕਹਿੰਦੇ ਸੀ ਸੋਸ਼ਲ ਮੀਡੀਆ ਤੇ ਹੀ ਅੰਮ੍ਰਿ/ਤਪਾਲ, ਵੋਟ ਆ ਜਿਹੜੀ ਉਹ ਨਹੀਂ ਪੈਣੀ ਹੈਗੀ, ਤਾਂ ਵੋਟ ਪੈ ਰਹੀ ਆ, ਲਗਾਤਾਰ ਹੁਣ ਲੀਡ ਹਾਸਲ ਕਰ ਰਹੇ ਨੇ। ਕਿਵੇਂ ਦੇਖ ਰਹੇ ਹੋ ਵਿਰੋਧੀਆਂ ਨੂੰ, ਕਿਵੇਂ ਦੇਖ ਰਹੇ ਹੋ?
ਉਹ ਤੁਹਾਡੇ ਸਾਹਮਣੇ ਭਾਈ ਸਾਹਿਬ, ਦੇਖ ਲਓ ਤੁਸੀਂ। ਹਾਂਜੀ, ਜੋ ਹੋ ਰਿਹਾ ਤੁਹਾਡੇ ਸਾਹਮਣੇ ਹੀ ਹੈ। ਹਾਂਜੀ, ਜਨਤਾ ਦੀ ਜਿੱਤ ਹੈ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਤਾਂ ਦੇਖ ਸਕਦੇ ਹੋ ਤੁਸੀਂ ਜੱਲੂਪੁਰ ਖੇੜਾ ਜਿਹੜਾ ਉੱਥੇ ਅਸੀਂ ਪਹੁੰਚੇ ਹੋਏ ਹਾਂ ਭਾਈ ਅੰਮ੍ਰਿ/ਤਪਾਲ ਸਿੰਘ ਦੇ ਪਿੰਡ ਤੇ। ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਉਹ ਲੀਡ ਹਾਸਲ ਕਰ ਰਹੇ ਨੇ ਤੇ ਸ਼ਾਮ ਨੂੰ ਐਲਾਨ ਹੋਣਾ ਤੇ ਐਲਾਨ ਹੋਣਾ ਕਿ ਕਿਸ ਨੇ ਜਿਹੜੀ ਜਿੱਤ ਆ ਉਹ ਹਾਸਲ ਕੀਤੀ ਆ। ਪਰ ਇਹ ਲੀਡ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ 40,000 ਦੇ ਕਰੀਬ ਆ ਜਿਹੜੀ ਲੀਡ ਇਲੈਕਸ਼ਨ ਕਮਿਸ਼ਨ ਵੱਲੋਂ ਦੱਸੀ ਜਾ ਰਹੀ ਹੈ। ਟੁੱਟਣੀ ਬਹੁਤ ਮੁਸ਼ਕਿਲ ਹੈ, ਲੱਖਾਂ ਦੀ ਗਿਣਤੀ ਦੇ ਵਿੱਚ ਹੁੰਦੀ ਹੈ, ਪਰ ਸ਼ਾਮ ਨੂੰ ਜਿਹੜਾ ਪੂਰੇ ਤਰ੍ਹਾਂ ਕਲੀਅਰ ਹੋ ਜਾਊਗਾ। ਜਿਸ ਤਰੀਕੇ ਨਾਲ ਲੀਡ ਲਿਆ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ, ਪਿੰਡ ਦੇ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਕੈਮਰਾ ਪਰਸਨ ਦਲਜੀਤ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Jallupur Khera, Khadur Sahib.